ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ, ਬਾਣੀ ਚਾਹੁੰਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਤੁਸੀਂ ਸਿੱਧੇ ਉਹਨੂੰ ਕਿਹਾ ਕਿ ਗਰੀਬ ਸਮਾਜ ਦਾ ਸੀਗਾ,
ਪੱਠੇ ਪਾਉਂਦਾ ਸੀ ਪੱਠੇ,
ਰੰਗ ਉਹਦਾ ਇੰਨਾ ਕਾਲਾ ਸੀਗਾ,
ਕਾਲਾ ਰੰਗ ਹੁੰਦਾ ਸੀ ਜਮਾ ਕਾਲਾ।
ਫਿਰ ਉਹਨੂੰ ਬੇਸਿਕਲੀ ਉਹ ਆਪਣੀ ਸੁਪੀਰੀਓਰਿਟੀ ਦੱਸ ਰਹੇ ਸੀਗੇ, ਦੂਜੇ ਨੂੰ ਛੋਟਾ ਦੱਸ ਕੇ ਕਿ ਦੇਖੋ ਅਸੀਂ ਕਿੱਡੇ ਵੱਡੇ ਆ, ਕਾਂਗਰਸ ਦਾ ਕਿੱਡਾ ਵੱਡਾ ਦਿਲ ਆ ਔਰ ਸਾਡਾ ਕਿੰਨੀ ਵੱਡੀ ਮਿਹਰਬਾਨੀ ਸੀ ਕਿ ਇੱਕ ਐਸੇ ਗੰਦੇ ਇੱਕ ਕਿਸਮ ਦਾ ਉਹਨਾਂ ਨੂੰ ਕਿਵੇਂ ਦੱਸਿਆ ਉਹਨਾਂ ਨੇ ਕਿ ਜੋ ਮੈਲਾ, ਗੰਦਾ, ਕਾਲਾ, ਉਹਨੂੰ ਅਸੀਂ ਗ੍ਰਹਿ ਮੰਤਰੀ ਤੱਕ ਲੈ ਗਏ, ਗ੍ਰਹਿ ਮੰਤਰੀ ਬਣਾਇਆ। ਇਸ ਦਾ ਮਤਲਬ ਉਸ ਬੰਦੇ ਦੇ ਅੰਦਰ ਕੋਈ ਟੈਲੈਂਟ ਨਹੀਂ ਸੀਗਾ, ਉਹਨਾਂ ਦੇ ਅੰਦਰ ਕੋਈ ਕਾਬਲੀਅਤ ਨਹੀਂ, ਉਹ ਲਾਇਕ ਨਹੀਂ ਸੀਗੇ ਉਸ ਕੁਰਸੀ ਤੇ ਬਹਿਣ ਦੇ। ਇਹ ਸਭ ਕੁਝ ਲਾਇਕ ਸੀਗੇ, ਇਹਨਾਂ ਨੇ ਮਿਹਰ ਕੀਤੀ, ਉਹਨਾਂ ਨੂੰ ਉਸ ਕੁਰਸੀ ਤੇ ਬਿਠਾਇਆ। ਮਤਲਬ ਚਰਨਜੀਤ ਸਿੰਘ ਚੰਨੀ ਦੇ ਵਿੱਚ ਕੋਈ ਪੋਟੈਂਸ਼ੀਅਲ ਨਹੀਂ, ਉਹਦੇ ਵਿੱਚ ਕੋਈ ਕਾਬਲੀਅਤ ਨਹੀਂ, ਉਹ ਮੁੱਖ ਮੰਤਰੀ ਬਣਨ ਦੇ ਲਾਇਕ ਨਹੀਂ ਸੀਗਾ। ਬੂਟਾ ਸਿੰਘ ਦੇ ਵਿੱਚ ਟੈਲੈਂਟ, ਮੈਰਿਟ ਕੁਝ ਨਹੀਂ ਸੀਗਾ। ਇਹਨਾਂ ਦੀ ਮਿਹਰਬਾਨੀ, ਇਹਨਾਂ ਦੀ ਕਿਰਪਾ ਹੋਈ ਕਿ ਇਹਨਾਂ ਨੇ ਉਹਨਾਂ ਨੂੰ ਕੁਰਸੀਆਂ ਥਮਾਈਆਂ। ਕੁਰਸੀਆਂ ਦੇ ਲਾਇਕ ਕੌਣ ਹੈ? ਰਾਜਾ ਵੜਿੰਗ। ਤੁਹਾਡਾ ਪਿਓ ਮੰਨ ਲਓ ਕਿਤੋਂ ਗੱਡੀ ਤੇ ਆ ਰਿਹਾ, ਬੱਸ ਚੜ੍ਹ ਕੇ ਆ ਰਿਹਾ, ਮੰਨ ਲਓ ਤੁਸੀਂ ਖੜੇ ਹੋ, ਤੁਸੀਂ ਕਿਸੇ ਨੂੰ ਭੇਜਣਾ ਕਿ ਹਾਂ ਮੇਰੇ ਬਾਪੂ ਨੂੰ ਪਿਕ ਕਰ ਲਈ ਉੱਥੋਂ ਰਸਤੇ ਚੋਂ, ਰਾਹ ਚੋਂ, ਤੇ ਮੇਰਾ ਬਾਪੂ ਕਾਲਾ ਜਿਹਾ ਦਿਸਦਾ, ਮੇਰੇ ਬਾਪੂ ਨੇ ਪੱਗ ਪਾਈ ਹੋਣੀ, ਮੈਲੇ ਕੱਪੜੇ ਹੋਣੇ, ਤੁਸੀਂ ਇਦਾਂ ਦੱਸੋਗੇ? ਆਪਣੇ ਬਾਪੂ ਦੀ ਤਾਰੀਫ ਇਦਾਂ ਕਰੋਗੇ? ਤੁਸੀਂ ਆਪ ਪੱਗ ਪਾ ਕੇ ਕਿਸੇ ਨੂੰ ਇੰਨਾ ਗੰਦਾ ਕਹਿ ਰਹੇ ਹੋ? ਇਹ ਤੁਹਾਡੇ ਗੁਰੂਆਂ ਦੀ ਸਿਖਲਾਈ ਹੈ? ਤੁਸੀਂ ਸਿੱਖ ਨਹੀਂ ਹੋ ਮੇਰੀ ਨਜ਼ਰਾਂ 'ਚ ਜੇ ਤੁਸੀਂ ਇਹ ਗੱਲਾਂ ਕਹਿ ਰਹੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਜੇ ਆਪਣੀ ਬਾਣੀ, ਆਪਣੇ ਗ੍ਰੰਥ ਸਾਹਿਬ ਨੂੰ ਤੁਸੀਂ ਮੰਨ ਲੋਗੇ ਨਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਕਿਤੇ ਜਾਣ ਦੀ ਲੋੜ ਨਹੀਂ। ਫਿਰ ਤੁਸੀਂ ਕਿਸੇ ਨੂੰ ਮਾੜਾ ਨਹੀਂ ਬੋਲ ਸਕਦੇ, ਤੁਸੀਂ ਕਿਸੇ ਨੂੰ ਕਾਲਾ, ਕਿਸੇ ਨੂੰ ਭੈੜਾ, ਕਿਸੇ ਨੂੰ ਚੂੜਾ, ਕਿਸੇ ਨੂੰ ਚਮਾਰ ਤੁਸੀਂ ਕਹਿ ਹੀ ਨਹੀਂ ਸਕਦੇ। ਔਰ ਜੇ ਫਿਰ ਵੀ ਕਹਿ ਰਹੇ ਹੋ, ਤੁਸੀਂ ਸਿੱਖ ਨਹੀਂ ਹੋ, ਸਿਰਫ ਚੋਲਾ ਪਾਇਆ, you are ਬਿਗੋਟਸ, ਤੁਸੀਂ ਨਕਲੀ, ਤੁਸੀਂ ਬਹਿਰੂਪੀਏ, ਏਜੰਸੀਆਂ ਦੇ ਵਾੜੇ ਹੋਏ ਕੌਮ ਦੇ ਵਿੱਚੋਂ ਕੌਮ ਨੂੰ ਬਰਬਾਦ ਕਰਨੀ, ਪੰਜਾਬ ਨੂੰ ਬਰਬਾਦ ਕਰਨ ਲਈ। ਤੁਸੀਂ ਤਾਂ ਮੈਸੇਜ ਸੈੱਟ ਕਰਤਾ, ਉਹ ਤਾਂ ਕਹੂਗਾ ਇਹ ਕਾਲੇ ਰੰਗ ਦਾ ਹੈਗਾ, ਇਹਨੇ ਮੈਲੇ ਕੱਪੜੇ ਪਾਏ ਨੇ, ਇਹਨੇ ਪੱਗ ਬੇਸ਼ੱਕ ਸਿਰ ਤੇ ਪਾਈ ਹੈ, ਲੇਕਿਨ ਇਹ ਜਿਹੜਾ ਹੈਗਾ ਇਹ ਬਾਲਮੀਕੀ ਮਜਬੀ ਆ, ਚਮਾਰ ਜਾਂ ਰਵਿਦਾਸੀਆ ਹੋਊ। ਤੁਹਾਨੂੰ ਉਸ ਸੁਸਾਇਟੀ ਦੇ ਵਿੱਚ, ਉਸ ਸਮਾਜ ਦੇ ਵਿੱਚ, ਉਸ ਜਗ੍ਹਾ ਤੋਂ ਗਿੱਦੜਬਾਹਾ ਤੋਂ ਲੜੀ ਸੀਗੇ ਨਾ, ਉੱਥੋਂ ਤੋਂ ਕੋਈ ਨਜ਼ਰ ਨਹੀਂ ਆਇਆ ਹੋਰ talented. You become the M P, your wife will become M L A, ਰਾਜਪਾਟ ਤੁਹਾਡੇ ਹੱਥਾਂ ਦੇ ਵਿੱਚ। What is this? ਹੋਰ ਕਿਸੇ ਬੀਬੀ ਨੂੰ ਤਿਆਰ ਕਰੋ, ਹੋਰ ਗਰੀਬ ਬੀਬੀ ਨੂੰ ਮੌਕਾ ਦੇ ਦਿਓ ਅਨਰਿਜ਼ਰਵ ਸੀਟ ਤੋਂ।
ਗੜੀ ਸਾਹਿਬ ਕਹਿੰਦੇ ਕੱਲ੍ਹ ਨੂੰ ਰਾਜਾ ਵੜਿੰਗ ਕਹਿ ਦੇਵੇ ਜਾਂ ਕਿਸੇ ਦਾ ਕਤਲ ਕਰ ਦੇਵੇ ਕਿ ਚੌਵੀ ਘੰਟਿਆਂ ਦਾ ਨੋਟਿਸ ਕਾਫੀ ਹੋਏਗਾ। ਰਾਜਾ ਵੜਿੰਗ ਨੇ ਜਿਹੜਾ ਬਿਆਨ ਦਿੱਤਾ ਸਰਦਾਰ ਬੂਟਾ ਸਿੰਘ ਹੋਰਾਂ ਨੂੰ ਲੈ ਕੇ, ਉਹ ਵਿਵਾਦ ਬਹੁਤ ਬਣ ਗਿਆ। ਰਾਜਾ ਵੜਿੰਗ ਨੇ ਹਾਲਾਂਕਿ ਮਾਫੀ ਮੰਗ ਲਈ, ਕੀ ਮਾਫੀ ਬਹੁਤ ਹੈ ਕਿਸੇ ਸਮਾਜ ਨੂੰ ਜਾਂ ਕਿਸੇ ਇਸ ਤਰੀਕੇ ਦੇ ਬੰਦੇ ਨੂੰ ਟਾਰਗੇਟ ਕਰਕੇ ਉਸ ਦੇ ਰੰਗ ਨੂੰ, ਉਸ ਦੀ ਕਾਲੀਅਤ ਨੂੰ, ਸਾਰੀਆਂ ਚੀਜ਼ਾਂ ਨੂੰ ਟਾਰਗੇਟ ਕਰਕੇ ਇਸ ਤਰ੍ਹਾਂ ਦੇ ਬਿਆਨ ਦੇਣੇ, ਇਹ ਕਾਫੀ ਨੇ? ਇਸ ਉੱਤੇ ਚਰਚਾ ਕਰਾਂਗੇ। ਡਾਕਟਰ ਰੀਤੂ ਸਿੰਘ ਸਾਡੇ ਨਾਲ ਨੇ, ਕਿਉਂਕਿ ਇਹ ਅਕਸਰ ਐਸਸੀ ਕਮਿਸ਼ਨ ਜਾਂ ਐਸਸੀ ਭਾਈਚਾਰੇ ਦੇ ਨਾਲ ਤਾਲੁਕਾਤ ਰੱਖਦੇ ਨੇ, ਗੱਲਬਾਤ ਕਰਦੇ ਰਹਿੰਦੇ ਨੇ, ਆਪਣੇ ਬਿਆਨ ਜਿਹੜੇ ਨੇ ਦਿੰਦੇ ਰਹਿੰਦੇ ਨੇ, ਸਾਡੇ ਨਾਲ ਨੇ। ਰੀਤੂ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ? ਉਹ ਬਿਆਨ ਕਹਿੰਦੇ ਮੈਂ ਤਾਂ ਤਾਰੀਫ ਕਰ ਰਿਹਾ ਸੀਗਾ ਕਿ ਕਾਲੇ ਰੰਗ ਦਾ ਪੱਠੇ ਪਾਉਣ ਵਾਲਾ, ਜਿਹਨੂੰ ਅਸੀਂ ਬੂਟਾ ਸਿੰਘ ਨੂੰ ਗ੍ਰਹਿ ਮੰਤਰੀ ਦਾ ਅਹੁਦਾ ਦਿੱਤਾ ਕਾਂਗਰਸ ਨੇ, ਤੁਸੀਂ ਇਹ ਬਿਆਨ ਸੁਣਿਆ, ਤੁਹਾਨੂੰ ਕੀ ਫੀਲ ਹੋਇਆ ਸਭ ਤੋਂ ਪਹਿਲਾਂ ਕਿ ਵੀ ਇਹ ਬਿਆਨ ਚੰਗਾ ਸੀਗਾ, ਤਾਰੀਫ ਹੋ ਰਹੀ ਸੀਗੀ ਜਿਵੇਂ ਰਾਜਾ ਵੜਿੰਗ ਕਹਿ ਰਹੇ ਸੀਗੇ?
ਨਹੀਂ, ਜੋ ਦਿਲ ਦੇ ਅੰਦਰ ਮੈਲ ਸੀ ਨਾ, ਉਹ ਬਾਹਰ ਆ ਰਹੀ ਸੀਗੀ।
ਹੂੰ
ਇਹ ਨਾ ਤੁਹਾਡੇ ਅੰਦਰ ਦਾ ਜੋ ਤੁਹਾਡੇ ਚੌਵੀ ਘੰਟੇ ਤੁਹਾਡੇ ਅੰਦਰ ਰਹਿੰਦੀ ਹੈ ਨਾ ਚੀਜ਼ਾਂ, ਉਹ ਤੁਸੀਂ ਜਦ ਬੋਲਦੇ ਹੋ ਨਾ, ਤੁਹਾਨੂੰ ਪਤਾ ਨਹੀਂ ਚੱਲਦਾ ਕਦੋਂ ਸਲਿੱਪ ਹੋ ਕੇ ਬਾਹਰ ਆ ਜਾਂਦੀਆਂ ਨੇ ਆਟੋਮੈਟਿਕਲੀ। ਇਹ ਉਹੀ ਹੋਇਆ ਕਿ ਜੋ ਉਹਨਾਂ ਦੇ ਅੰਦਰ ਸੀਗਾ ਉਹ ਬਾਹਰ ਆ ਗਿਆ। ਆਪਣੀ ਤਰਫ ਤੋਂ ਬਹੁਤ ਵਧੀਆ ਵਧੀਆ ਤਰੀਕੇ ਨਾਲ ਇਨਫਲੂਐਂਸ ਕਰਨਾ ਚਾਹ ਰਹੇ ਸੀ ਲੋਕਾਂ ਨੂੰ, ਇੱਕ ਇਨਫਲੂਐਂਸਰ ਦਾ ਰੋਲ ਪਲੇ ਕਰ ਰਹੇ ਸੀਗੇ ਕਿ ਮੈਂ ਤਾਂ ਸੋ ਐਂਡ ਸੋ ਪਾਰਟੀ ਦਾ ਐਡਾ ਵੱਡਾ ਅਹੁਦੇਦਾਰ ਆ, ਮੈਂ ਤਾਂ ਕੁਝ ਵੀ ਕਹਿ ਜਾਊਂਗਾ। ਲੇਕਿਨ ਜੋ ਉਹਨਾਂ ਦੇ ਅੰਦਰ ਇੱਕ ਕਮਿਊਨਿਟੀ ਨੂੰ ਲੈ ਕੇ ਭਰਿਆ ਹੋਇਆ ਸੀ ਨਾ, ਉਹ ਬਾਹਰ ਆਇਆ। ਡਿਸਕ੍ਰਿਮੀਨੇਸ਼ਨ ਦਾ ਬੇਸਿਸ ਕੀ ਆ? ਨਸਲ ਜਾਂ ਰੰਗ ਤੇ ਕਿੱਥੋਂ ਤੁਹਾਡਾ ਜਾਤ, ਜੋ ਜਿੱਥੋਂ ਤੁਸੀਂ ਬੌਰਨ ਹੋਏ ਹੋ, ਕਿਹੜੀ ਜਗ੍ਹਾ ਹੈ, ਕਿੱਥੇ ਤੁਸੀਂ ਪਲੇ ਵੱਡੇ ਹੋਏ ਹੋ, ਉਹ ਵਾਲੀ ਤੁਹਾਡੀ ਕ੍ਰਾਈਟੇਰੀਆ ਹੈ ਇਹਨਾਂ ਦੇ ਨਜ਼ਰਾਂ 'ਚ।
ਹੂੰ
ਉਹੀ ਉਹਨਾਂ ਨੇ ਕੀਤਾ ਕਿ ਤੁਸੀਂ ਸਿੱਧੇ ਉਹਨੂੰ ਕਿਹਾ ਕਿ ਗਰੀਬ ਸਮਾਜ ਦਾ ਸੀਗਾ। ਮੈਂ ਵੀ ਸੁਣੀ ਉਹ ਗੱਲ ਉਹਨਾਂ ਦੀ, ਰੰਗ ਉਹਦਾ ਇੰਨਾ ਕਾਲਾ ਸੀਗਾ। ਫਿਰ ਉਹਨੂੰ ਬੇਸਿਕਲੀ ਉਹ ਆਪਣੀ ਸੁਪੀਰੀਓਰਿਟੀ ਦੱਸ ਰਹੇ ਸੀਗੇ, ਦੂਜੇ ਨੂੰ ਛੋਟਾ ਦੱਸ ਕੇ ਕਿ ਦੇਖੋ ਅਸੀਂ ਕਿੱਡੇ ਵੱਡੇ ਆ, ਕਾਂਗਰਸ ਦਾ ਕਿੱਡਾ ਵੱਡਾ ਦਿਲ ਆ ਔਰ ਸਾਡਾ ਕਿੰਨੀ ਵੱਡੀ ਮਿਹਰਬਾਨੀ ਸੀ ਕਿ ਇੱਕ ਐਸੇ ਗੰਦੇ ਇੱਕ ਕਿਸਮ ਦਾ ਉਹਨਾਂ ਨੂੰ ਕਿਵੇਂ ਦੱਸਿਆ ਉਹਨਾਂ ਨੇ ਕਿ ਜੋ ਮੈਲਾ, ਗੰਦਾ, ਕਾਲਾ, ਉਹਨੂੰ ਅਸੀਂ ਗ੍ਰਹਿ ਮੰਤਰੀ ਤੱਕ ਲੈ ਗਏ, ਗ੍ਰਹਿ ਮੰਤਰੀ ਬਣਾਇਆ। ਇਸ ਦਾ ਮਤਲਬ ਉਸ ਬੰਦੇ ਦੇ ਅੰਦਰ ਕੋਈ ਟੈਲੈਂਟ ਨਹੀਂ ਸੀਗਾ, ਉਹਨਾਂ ਦੇ ਅੰਦਰ ਕੋਈ ਕਾਬਲੀਅਤ ਨਹੀਂ, ਉਹ ਲਾਇਕ ਨਹੀਂ ਸੀਗੇ ਉਸ ਕੁਰਸੀ ਤੇ ਬਹਿਣ ਦੇ। ਇਹ ਸਭ ਕੁਝ ਲਾਇਕ ਸੀਗੇ, ਇਹਨਾਂ ਨੇ ਮਿਹਰ ਕੀਤੀ, ਉਹਨਾਂ ਨੂੰ ਉਸ ਕੁਰਸੀ ਤੇ ਬਿਠਾਇਆ। This is what I can conclude and everybody, ਔਰ ਅੱਜ ਉਹਨਾਂ ਨੂੰ ਵੀ ਸ਼ਰਮ ਆ ਰਹੀ ਹੋਣੀ ਕਿ ਕੀ ਕਿਹਾ ਹੈ। And I don't think so ਇਹ ਇਦਾਂ ਹੀ ਹੋ ਜਾਂਦਾ ਐਵਰੀ ਟਾਈਮ ਨਾ। ਜਦ ਤੁਸੀਂ ਬੈਠੇ ਹੋ ਨਾ, ਤੁਹਾਡੇ ਮੂੰਹ ਦੇ ਜ਼ੁਬਾਨ ਦੇ ਅੰਦਰ ਰਹਿੰਦਾ, ਕਿਸੇ ਨੂੰ ਦੇਖ ਕੇ ਸੜਕ ਤੇ ਵੀ ਕਹਿੰਦੇ ਨਾ ਉਹ ਚੂੜਾ, ਉਹ ਚਮਾਰ। ਮੈਂ ਹਰ ਵਾਰੀ ਇਹ ਚੀਜ਼ ਕਹਿੰਦੀ ਹਾਂ ਨਾ, I don't even want to
ਤੁਸੀਂ ਪਿਛਲੇ Interview ਦੇ ਵਿੱਚ ਵੀ ਇਹ ਗੱਲ ਕਹੀ ਸੀਗੀ ਕਿ ਵੀ ਜਦੋਂ ਕੋਈ ਜਾ ਰਿਹਾ ਹੁੰਦਾ, ਜਦੋਂ ਕਿਸੇ ਨੂੰ ਘੱਟ ਗਿਣਤੀ ਵਾਲੇ ਨੂੰ ਕਿਸੇ ਨੂੰ ਕੋਈ ਬੁਲਾਉਂਦਾ ਹੈ, ਜਾਂ ਤਾਂ ਚੂੜਾ, ਚਮਿਆਰ, ਕਾਲੇ ਰੰਗ ਵਾਲਾ, ਓਏ ਆ ਤੂੰ ਕੀ ਪੈਂਟ ਪਾ ਕੇ ਆਇਆ, ਇਸ ਤਰੀਕੇ ਦੇ ਤੁਹਾਡੇ ਸ਼ਬਦ ਸੀਗੇ। ਉਹਨੂੰ ਇੱਕ ਫੀਲ ਕਰਾਉਂਦੇ ਕਿ ਤੂੰ ਨੀਵਾਂ ਹੈ, ਉਹਨੂੰ ਇਸ ਤਰੀਕੇ ਨਾਲ ਫੀਲ ਕਰਾਇਆ ਜਾਂਦਾ। ਰਾਜਾ ਵੜਿੰਗ ਨੇ ਵੀ ਇਹੀ ਚਾਹਿਆ ਕਿ ਵੀ ਫੀਲ ਕਰਾਇਆ ਜਾਵੇ ਉਹਨਾਂ ਨੂੰ।
ਬਿਲਕੁਲ ਫੀਲ ਕਰਾ, ਔਰ ਇੱਕ ਫੀਲ ਕਰਾਣਾ ਨਹੀਂ ਹੋਇਆ, ਸੁਸਾਇਟੀ ਦੇ ਵਿੱਚ ਮੈਸੇਜ ਸੈੱਟ ਕਰਤਾ। ਜੋ ਲੇਅਰਸ ਵੀ ਬਲਰ ਹੋ ਰਹੀਆਂ ਸੀਗੀਆਂ ਨਾ, you are wearing ਅ ਪਗੜੀ, ਤੁਸੀਂ ਪੱਗ ਪਾਈ ਆ, ਤੁਸੀਂ ਸਿੱਖ ਹੋ, ਤੁਸੀਂ ਸਰਦਾਰ ਹੋ, ਉਹ ਤੁਹਾਡੀ ਇੱਕ ਕੈਟਾਗਰੀ ਹੈ ਕਿ ਜੋ ਤੁਸੀਂ ਲੈਂਡਲੈਸ ਹੋ, ਤੁਹਾਡੇ ਕੋਲ ਸਿਸਟਮ ਜੋ ਵੀ ਇਸ ਇਸ ਤਰੀਕੇ ਦਾ ਸਮਾਜ ਦੇ ਵਿੱਚ ਕਰੂਰਤਾ ਰਹੀਆਂ, ਗੰਦਾ ਸਿਸਟਮ ਰਿਹਾ ਜਿਹਨੇ ਤੁਹਾਨੂੰ ਉੱਪਰ ਉੱਠਣ ਨਹੀਂ ਦਿੱਤਾ। ਤੁਹਾਡੇ ਮਾਂ ਪਿਓ, ਦਾਦੇ ਪੜਦਾਦੇ ਸਾਰੇ ਵਿਚਾਰੇ ਲੈਂਡਲੈਸ ਸੀਗੇ, ਜਿਨ੍ਹਾਂ ਕੋਲ ਪੈਸਾ ਨਹੀਂ ਸੀਗਾ, ਰੋਜ਼ਗਾਰ ਨਹੀਂ ਸੀਗਾ, ਸਦੀਆਂ ਤੋਂ ਇਨ ਹੁੰਦਾ ਹੋਇਆ ਜਸਟਿਸ ਇਨਜਸਟਿਸ ਤੁਹਾਡੇ ਨਾਲ ਹੋ ਰਿਹਾ ਸੀਗਾ। ਉਸ ਕਰਕੇ ਤੁਸੀਂ ਪਿੱਛੇ ਰਹਿ ਗਏ ਬਰਾਬਰੀ ਦੀ ਰੇਸ ਤੋਂ, ਤੇ ਤੁਹਾਨੂੰ ਇੱਕ ਸਹਾਰਾ ਲੱਗਿਆ ਕਿ ਤੁਸੀਂ ਇੱਕ ਰਿਜ਼ਰਵੇਸ਼ਨ ਲੈ ਕੇ ਜਾਂ ਕਿਸੇ ਚੀਜ਼ਾਂ ਲੈ ਕੇ ਉੱਪਰ ਅੱਗੇ ਵਧਿਓ। That is just your category, right? But ਤੁਹਾਡੀ ਆਇਡੈਂਟੀਟੀ ਕੀ ਹੈ dominant? You are a Sikh, so you are, ਤੁਸੀਂ ਆਪ ਪੱਗ ਪਾ ਕੇ ਕਿਸੇ ਨੂੰ ਇੰਨਾ ਗੰਦਾ ਕਹਿ ਰਹੇ ਹੋ, ਇਹ ਤੁਹਾਡੇ ਗੁਰੂਆਂ ਦੀ ਸਿਖਲਾਈ ਹੈ? ਤੁਸੀਂ ਸਿੱਖ ਨਹੀਂ ਹੋ ਮੇਰੀ ਨਜ਼ਰਾਂ 'ਚ ਜੇ ਤੁਸੀਂ ਇਹ ਗੱਲਾਂ ਕਹਿ ਰਹੇ ਹੋ। ਬੜਾ ਤੁਸੀਂ ਇਹ ਦੱਸਤਾ ਕਿ, ਔਰ ਉਹਦੇ ਬਾਅਦ ਤੁਸੀਂ Interview ਦੇ ਵਿੱਚ ਕੀ ਕਹਿ ਰਹੇ ਹੋ ਆਪਣੀ ਸਪਸ਼ਟੀਕਰਨ ਦੇਣ ਦੇ ਵਿੱਚ ਕਿ ਉਹ ਤਾਂ ਮੇਰੇ ਪਿਓ ਦੇ ਸਮਾਨ, ਹੁਣ ਤਾਂ ਕੋਈ ਚਾਚੇ ਦੇ ਸਮਾਨ ਬਣੂਗਾ, ਕੋਈ ਤਾਏ ਦੇ ਸਮਾਨ ਬਣੂਗਾ, ਪਿਓ ਦੇ
ਪਰ ਕਈ ਲੋਕ ਇਹ ਵੀ ਟਿੱਪਣੀ ਕਰ ਰਹੇ ਆ ਕਿ ਵੀ ਜੇ ਪਿਓ ਦੇ ਸਮਾਨ ਸੀਗੇ, ਕਿ ਜੇ ਆਪਣੇ ਪਿਓ ਦਾ ਰੰਗ ਇਸ ਤਰੀਕੇ ਦਾ ਹੁੰਦਾ ਕਿ ਤੁਸੀਂ ਆਪਣੇ ਪਿਓ ਨੂੰ ਇਸ ਤਰੀਕੇ ਨਾਲ ਸੰਬੋਧਿਤ ਕਰਦੇ, ਲੋਕਾਂ ਨੂੰ ਦੱਸਦੇ ਕਿ ਵੀ ਇਸ ਤਰੀਕੇ ਨਾਲ ਕਾਲੇ ਰੰਗ ਦੇ, ਇਸ ਤਰੀਕੇ ਦਾ ਪੱਠੇ ਪਾਉਣ ਵਾਲੇ ਲੋਕ ਇਹ ਕਮੈਂਟ ਕਰਦੇ ਆ।
ਐਗਜ਼ੈਕਟਲੀ, ਜੇ ਤੁਹਾਡੇ ਪਿਓ ਨੂੰ ਹੁੰਦਾ, ਤੁਸੀਂ ਕਿਵੇਂ ਡਿਸਕ੍ਰਾਈਬ ਕਰੋਗੇ ਕਿ ਤੁਹਾਡਾ ਪਿਓ ਮੰਨ ਲਓ ਕਿਤੋਂ ਗੱਡੀ ਤੇ ਆ ਰਿਹਾ, ਬੱਸ ਚੜ੍ਹ ਕੇ ਆ ਰਿਹਾ, ਮੰਨ ਲਓ ਤੁਸੀਂ ਖੜੇ ਹੋ, ਤੁਸੀਂ ਕਿਸੇ ਨੂੰ ਭੇਜਣਾ ਕਿ ਹਾਂ ਮੇਰੇ ਬਾਪੂ ਨੂੰ ਪਿਕ ਕਰ ਲਈ ਉੱਥੋਂ ਰਸਤੇ ਚੋਂ, ਰਾਹ ਚੋਂ, ਤੇ ਮੇਰਾ ਬਾਪੂ ਕਾਲਾ ਜਿਹਾ ਦਿਸਦਾ, ਮੇਰੇ ਬਾਪੂ ਨੇ ਪੱਗ ਪਾਈ ਹੋਣੀ, ਮੈਲੇ ਕੱਪੜੇ ਹੋਣੇ, ਤੁਸੀਂ ਇਦਾਂ ਦੱਸੋਗੇ? ਆਪਣੇ ਬਾਪੂ ਦੀ ਤਾਰੀਫ ਇਦਾਂ ਕਰੋਗੇ? ਔਰ I am shocked, ਅੱਜ ਦੇ ਟਾਈਮ ਦੇ ਵਿੱਚ ਵੀ, ਟਵੰਟੀ ਫਸਟ ਸੈਂਚੁਰੀ ਦੇ ਵਿੱਚ ਵੀ you consider black as bad. ਲੋਕੀ ਇੱਥੇ ਜਿੱਥੇ ਡਿਬੇਟ ਚੱਲਦੀ ਆ, ਜਿੱਥੇ ਇੰਨਾ ਸੰਘਰਸ਼ ਲੋਕਾਂ ਦਾ ਚੱਲ ਰਿਹਾ ਕਿ ਬਲੈਕ is beautiful, ਤੁਸੀਂ ਬਲੈਕ ਲਾਈਵਜ਼ ਮੈਟਰ ਦਾ ਸਟਰਗਲ ਚੱਲਿਆ ਵੈਸਟ ਦੇ ਵਿੱਚ, ਹੈ ਨਾ, ਇੰਨਾ ਸਭ ਕੁਝ ਹੋ ਗਿਆ, ਤੇ ਤੁਸੀਂ ਦੱਸਦੇ ਹੋ ਕਾਲੇ ਜਿਹੇ ਰੰਗ ਦਾ ਸੀਗਾ, ਵਿਚ ਮੀਨਸ ਤੁਹਾਡੇ ਦਿਮਾਗ ਦੇ ਵਿੱਚ ਇਹ ਸੋਚ ਹੈ ਨਾ ਕਿ ਕਾਲਾ ਮਾੜਾ ਹੈ।
ਕੜਤਨ ਭਰੀ ਹੋਈ ਹੈ।
ਹਾਂ, ਵੜਿੰਗ ਦੇ।
ਕੜਤਨ ਭਰੀ ਹੋਈ ਹੈ ਰਾਜਾ
ਹੋਰ ਕੀ ਹੈਗੀ ਆ, ਹੋਰ ਕੀ ਹੈਗੀ? ਔਰ ਭਾਜੀ ਇਹੀ ਨਹੀਂ ਆ, ਤੁਸੀਂ ਸੁਸਾਇਟੀ ਦੇ ਵਿੱਚ ਕੀ ਮੈਸੇਜ ਸੈੱਟ ਕਰਤਾ, ਜਿਹੜਾ ਕਾਲਾ ਉਹ ਮਜਬੀ ਹੋਊਗਾ। ਕਿਵੇਂ ਕਿਹਾ ਉਹਨੇ ਵਾਲਮੀਕੀ ਮਜਬੀ ਕਾਲਾ, ਇਹ ਉਹਦੀ ਕੈਟੇਗਰਾਈਜੇਸ਼ਨ ਦੇਖੋ, which means if it is Mazhabi, if it is Balmiki or if it is whatever, maybe Chamyar, maybe anything, they'll be ਕਾਲੇ, ਮੈਲੇ, ਕਚੈਲੇ, ਉਹ ਇਦਾਂ ਦੇ ਹੋਣਗੇ। This is the stereotype. ਇਹ ਸਟੀਰੀਓ, ਇਹਨੂੰ ਸੋਚਣ ਦੀ ਲੋੜ ਹੈ। ਆ ਸਟੀਰੀਓਟਾਈਪ ਹੈ ਕਿਸੇ ਦੀ ਪਰਸਨੈਲਿਟੀ ਦਾ। ਹੁਣ ਇਹਦਾ ਮਤਲਬ ਜਿਹੜਾ ਬੱਚਾ ਤੁਹਾਡੀ ਵੀਡੀਓ ਦੇਖੂਗਾ, ਜਿਹਨੂੰ ਖੁਦ ਕੱਲ ਨੂੰ ਪੋਲੀਟੀਸ਼ੀਅਨ ਬਣਨਾ, ਜਾਂ ਸਟੂਡੈਂਟ ਕੋਈ ਦੇਖੂਗਾ, ਜਾਂ ਕੋਈ ਵੱਧਦੀ ਆਉਣ ਵਾਲੇ ਜਨਰੇਸ਼ਨ ਤੁਹਾਡੀ ਵੀਡੀਓ ਦੇਖੂਗੀ, ਤੁਸੀਂ ਤਾਂ ਮੈਸੇਜ ਸੈੱਟ ਕਰਤਾ, ਉਹ ਤਾਂ ਕਹੂਗਾ ਇਹ ਕਾਲੇ ਰੰਗ ਦਾ ਹੈਗਾ, ਇਹਨੇ ਮੈਲੇ ਕੱਪੜੇ ਪਾਏ ਨੇ, ਇਹਨੇ ਪੱਗ ਬੇਸ਼ੱਕ ਸਿਰ ਤੇ ਪਾਈ ਹੈ, ਲੇਕਿਨ ਇਹ ਜਿਹੜਾ ਹੈਗਾ ਇਹ ਬਾਲਮੀਕੀ ਮਜਬੀ ਆ, ਚਮਾਰ ਜਾਂ ਰਵਿਦਾਸੀਆ ਹੋਊਗਾ। This is what your understanding is all about. Shame on you. ਸ਼ਰਮ ਆਣੀ ਚਾਹੀਦੀ ਤੁਹਾਨੂੰ ਇਹੋ ਜਿਹੇ ਬਿਆਨ, ਇਹੋ ਜਿਹੀ ਤੁਹਾਡੀ ਅੰਦਰ ਦੀ ਗੰਧ ਜੋ ਬਾਹਰ ਆਈ ਹੈ। ਐਂਡ ਮੈਂ ਮੈਂ ਕਹਿੰਦੀ ਹਾਂ ਕਿ ਇਹ ਸਪਸ਼ਟੀਕਰਨ ਨਾਲ ਨਹੀਂ ਹੋਣਾ, ਦਿਲ ਦੇ ਮੈਲੇ ਚੋਲੇ, ਇਹ ਇਹਦੇ ਉੱਤੇ ਇਹਨਾਂ ਦੀ ਜਾਂਚ ਹੋਣੀ ਚਾਹੀਦੀ। ਔਰ ਇਦਾਂ ਕਿੱਦਾਂ ਕੱਲ ਨੂੰ ਕਿਸ ਦਾ ਕਤਲ ਕਰਿਆ ਹੋਊਗਾ, ਕੱਲ ਨੂੰ ਕੁਝ ਵੀ ਕਰਿਆ ਹੋਊਗਾ, ਕਿਸ ਨੂੰ ਕੁਝ ਵੀ ਕਿਹਾ ਹੋਊਗਾ ਤੇ ਮਾਫੀ ਮੰਗ ਕੇ ਉਹ ਓਕੇ ਜੀ ਚਲੋ ਜੀ ਚੋਣ ਪ੍ਰਚਾਰ ਦੇ ਵਿੱਚ ਰੱਦ ਕਰੋ ਕਾਂਗਰਸ ਨੂੰ ਤਾਂ ਬਾਹਰ ਕੱਢਣਾ ਚਾਹੀਦਾ ਇਹੋ ਜਿਹੀ ਪਰਸਨੈਲਿਟੀ ਨੂੰ, ਤੇ ਜੇ ਬਾਹਰ ਨਹੀਂ ਕੱਢੋਗੇ ਤਾਂ ਤੁਹਾਡਾ ਵੀ ਉਹੀ ਆ। ਇਹ ਤਾਂ ਮੈਨੂੰ ਇਹੋ ਜਿਹੇ ਲੋਕੀ ਕਾਂਗਰਸ ਦੇ ਸਲੀਪਰ ਸੈੱਲ ਲੱਗਦੇ ਨੇ। Actually they are sleeper cell, they are working maybe anti Congress, I don't know ਉਹਨਾਂ ਦਾ ਕੀ ਪ੍ਰਚਾਰ ਹੈ, ਮੈਂ ਨਾ ਜਾਣਦੀ ਹਾਂ ਉਹਨਾਂ ਲੋਕਾਂ ਨੂੰ, ਬਟ ਕੱਲ ਨੂੰ ਇਹ ਚਰਨਜੀਤ ਸਿੰਘ ਚੰਨੀ, ਉਹਨੂੰ ਵੀ ਕਹਿ ਸਕਦੇ ਆ ਉਹ ਕਾਲੇ ਜਿਹੇ ਰੰਗ ਦਾ ਜਾਂ ਐਕਸ ਵਾਈ ਜ਼ੀ ਕੁਝ ਵੀ, ਜਦੋਂ ਪਾਰਟੀ ਛੱਡ ਜਾਏ ਜਾਂ ਪਾਰਟੀ ਚੋਂ ਨਿਕਲ ਜਾਏ, ਦਸ ਤਰ੍ਹਾਂ ਦੀਆਂ ਟਿੱਪਣੀਆਂ ਤੁਸੀਂ ਉਹਦੇ ਤੇ ਵੀ ਦੇ ਸਕਦੇ ਹੋ।
ਇਹਦਾ ਮਤਲਬ ਇਹ ਕਹਿ ਸਕਦੇ ਆ ਕਿ ਵੀ ਕਾਲੇ ਜਿਹੇ ਰੰਗ ਦਾ ਚਰਨਜੀਤ ਸਿੰਘ ਮੁੱਖ ਮੰਤਰੀ ਬਣਾਤਾ।
ਮੁੱਖ ਮੰਤਰੀ, ਸਾਡਾ ਇੰਨਾ ਉਪਕਾਰ ਸੀਗਾ ਕਾਂਗਰਸ ਪਾਰਟੀ ਦਾ, ਇੱਕ ਕਾਲੇ ਜਿਹੇ ਰੰਗ ਦਾ ਗਰੀਬ ਸਮਾਜ ਤੋਂ ਆਇਆ ਹੋਇਆ ਦਬਿਆ ਕੁਚਲਾ, ਉਹਨੂੰ ਕਾਂਗਰਸ ਪਾਰਟੀ ਨੇ ਮੁੱਖ ਮੰਤਰੀ ਬਣਾਤਾ। ਮਤਲਬ ਚਰਨਜੀਤ ਸਿੰਘ ਚੰਨੀ ਦੇ ਵਿੱਚ ਕੋਈ ਪੋਟੈਂਸ਼ੀਅਲ ਨਹੀਂ, ਉਹਦੇ ਵਿੱਚ ਕੋਈ ਕਾਬਲੀਅਤ ਨਹੀਂ, ਉਹ ਮੁੱਖ ਮੰਤਰੀ ਬਣਨ ਦੇ ਲਾਇਕ ਨਹੀਂ ਸੀਗਾ। ਬੂਟਾ ਸਿੰਘ ਦੇ ਵਿੱਚ ਟੈਲੈਂਟ, ਮੈਰਿਟ ਕੁਝ ਨਹੀਂ ਸੀਗਾ। ਇਹਨਾਂ ਦੀ ਮਿਹਰਬਾਨੀ, ਇਹਨਾਂ ਦੀ ਕਿਰਪਾ ਹੋਈ ਕਿ ਇਹਨਾਂ ਨੇ ਉਹਨਾਂ ਨੂੰ ਕੁਰਸੀਆਂ ਥਮਾਈਆਂ। ਕੁਰਸੀਆਂ ਦੇ ਲਾਇਕ ਕੌਣ ਹੈ? ਰਾਜਾ ਵੜਿੰਗ ਜੀ। ਕੁਰਸੀਆਂ ਦੇ ਲਾਇਕ ਸਿਰਫ ਕੌਣ ਹੈ? ਉਹਨਾਂ ਦੀ ਵੋਟੀ।
ਉਹਨਾਂ ਦੀ ਵਹੁਟੀ ਵੀ ਖੜੀ ਹੋਈ ਸੀ ਕਿਉਂਕਿ ਪਰਿਵਾਰਵਾਦ।
ਉਹਨਾਂ ਨੂੰ ਟਿਕਟ ਦਿੱਤੀ ਸੀਗੀ MLA
Of course, of course, ਉੱਥੇ ਵੀ ਮੇਰੀ ਟਿੱਪਣੀ ਆਈ ਸੀ, ਉੱਥੇ ਵੀ ਆਈ ਵਾਸ ਸ਼ੌਕਡ। ਯਾਰ, ਸਾਰੀ ਦੁਨੀਆ ਦਾ, ਸਾਰੇ ਪੰਜਾਬ ਦਾ ਭਲਾ ਤੁਹਾਡਾ ਹੀ ਪਰਿਵਾਰ ਕਰ ਸਕਦਾ। ਫਿਰ ਕਾਂਗਰਸ ਕਹਿੰਦੀ ਅਸੀਂ ਪਰਿਵਾਰਵਾਦ ਨਹੀਂ ਕਰਦੇ। ਉਹ ਕਿਹੜਾ ਪਰਿਵਾਰਵਾਦ ਨਹੀਂ ਕਰਦੇ? ਕਿੱਦਾਂ ਇੱਕ ਟੱਬਰ ਤੋਂ ਕਿਸੇ ਨੂੰ ਟਿਕਟ ਨਹੀਂ ਦੇ ਸਕਦੇ ਸੀਗੇ ਤੁਸੀਂ ਹੋਰ ਕਿਸੇ ਨੂੰ? ਤੁਹਾਨੂੰ ਉਸ ਸੁਸਾਇਟੀ ਦੇ ਵਿੱਚ, ਉਸ ਸਮਾਜ ਦੇ ਵਿੱਚ, ਉਸ ਜਗ੍ਹਾ ਤੋਂ, ਗਿੱਦੜਬਾਹਾ ਤੋਂ ਲੜੀ ਸੀਗੇ ਨਾ, ਉੱਥੋਂ ਤੋਂ ਨਹੀਂ ਕੋਈ ਨਜ਼ਰ ਨਹੀਂ ਆਇਆ ਹੋਰ talented. You become the M P, your wife will become M L A, ਰਾਜਪਾਟ ਤੁਹਾਡੇ ਹੱਥਾਂ ਦੇ ਵਿੱਚ। What is this? ਹੋਰ ਕਿਸੇ ਬੀਬੀ ਨੂੰ ਤਿਆਰ ਕਰੋ, ਹੋਰ ਗਰੀਬ ਬੀਬੀ ਨੂੰ ਮੌਕਾ ਦੇ ਦਿਓ ਅਨਰਿਜ਼ਰਵ ਸੀਟ ਤੋਂ। Let her see she is deserving or not. ਕਰੋ ਆਪਣੇ ਪਾਪ ਜੋ ਪਾਪ ਕੀਤੇ, ਲੇਕਿਨ ਦਿਲ ਦੇ ਅੰਦਰ ਮੈਲ ਆ ਕਿ ਅਸੀਂ ਸਭ ਕੁਝ ਕਰ ਸਕਦੇ ਹਾਂ ਕਿਉਂਕਿ ਅਸੀਂ ਸੋਹਣੇ ਆ, ਸੁਨੱਖੇ ਆ, ਸਾਡੇ ਰੰਗ ਚਿੱਟੇ ਆ, ਅਸੀਂ ਸੋਹਣੇ ਸੋਹਣੇ ਕੱਪੜੇ ਪਾ ਕੇ ਲੋਕਾਂ ਨੂੰ ਇੰਪ੍ਰੈਸ ਕਰ ਸਕਦੇ ਹਾਂ। ਥੋੜੀ ਜਿਹੀ ਵਧੀਆ ਵੋਕੈਬਲਰੀ ਹੈ, ਚਾਰ ਪੰਜ ਵੋਕੈਬ ਵਧੀਆ ਛੱਡੋ ਵਿੱਚ ਤੇ ਅਸੀਂ ਲੋਕਾਂ ਨੂੰ ਇੰਪ੍ਰੈਸ ਕਰ ਸਕਦੇ ਹਾਂ। This is just a ਮੈਲ, I am sorry. ਇਹ ਸਿੱਖੀ ਨਹੀਂ ਆ। ਸਿੱਖੀ ਦਾ ਕਨਸੈਪਟ ਬਹੁਤ, ਸਿੱਖੀ ਦਾ ਕਨਸੈਪਟ ਪੱਗ ਪਾਣਾ ਨਹੀਂ ਹੈ ਵੀਰੇ, ਮੈਂ ਬਾਰ-ਬਾਰ ਇਹ ਚੀਜ਼ ਕਹਿੰਨੀ ਆ। ਸਿੱਖੀ ਦਾ ਕਨਸੈਪਟ ਮੁੱਛਾਂ ਨੂੰ ਤਾਅ ਦੇਣਾ ਨਹੀਂ ਹੈਗਾ। ਯੋਰ ਬੀਅਰਡ, ਤੁਹਾਡੀ ਦਾੜ੍ਹੀ, ਤੁਹਾਡੀ ਪੱਗ ਤੁਹਾਡੀ ਜ਼ਿੰਮੇਵਾਰੀ ਹੈ। Being Sikh, what are you representing as a Sikh community? ਜਦ ਤੁਸੀਂ ਆਪਣੇ ਮੂੰਹ ਚੋਂ ਕਿਸੇ ਨੂੰ ਚੂੜਾ, ਚਮਾਰ, ਗੰਦਾ ਸ਼ਬਦ ਕਹਿੰਦੇ ਹੋ, ਮੈਲਾ ਕਚੈਲਾ, ਕਾਲਾ, you are not a Singh of Guru Gobind Singh. I am sorry. ਤੁਸੀਂ ਉਹਨਾਂ ਦੇ ਸਿਧਾਂਤਾਂ ਦੇ ਬਿਲਕੁਲ ਅਗੇਂਸਟ ਗੱਲ ਕਰ ਰਹੇ ਹੋ and action should be taken against any such statement or any such personality ਜੋ ਆਪਣੇ ਆਪ ਨੂੰ ਸਮਾਜ ਦੇ ਵਿੱਚ ਵੱਡਾ ਕਹਿੰਦਾ ਔਰ ਦੂਜੇ ਨੂੰ ਇਦਾਂ ਦੀ ਸਟੇਟਮੈਂਟ ਦੇ ਕੇ ਛੋਟਾ ਦੱਸਦਾ। It is an insult to the whole community.
ਹੂੰ ਐਸੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਮਾਇਆਵਤੀ ਜੀ ਹੋਰਾਂ ਦਾ ਅਸੀਂ ਦੇਖਦੇ ਹਾਂ, ਉਹਨਾਂ ਨੇ ਮਿਹਨਤ ਕਰਕੇ ਆਪਣੀ ਬਹੁਤ ਅੱਗੇ ਤੱਕ ਪਹੁੰਚੇ ਨੇ। ਦੂਜੇ ਪਾਸੇ ਰੰਗਰੇਟੇ ਗੁਰੂ ਕੇ ਬੇਟੇ ਦਾ ਜ਼ਿਕਰ ਆ ਜਾਂਦਾ, ਕਈ ਇਹੋ ਜਿਹੇ ਮੁੰਡੇ, ਕਈ ਇਹੋ ਜਿਹੇ ਬਜ਼ੁਰਗ ਜਿਹੜੇ ਬਹੁਤ ਵੱਡੀਆਂ ਉਪਲਬਧੀਆਂ ਉਹਨਾਂ ਨੇ ਉਪਲਬਧੀਆਂ ਹਾਸਲ ਕੀਤੀਆਂ, ਪਹੁੰਚੇ ਸੀਗੇ। ਕੀ ਲੱਗਦਾ ਕਿ ਉਹਨਾਂ ਨੇ ਮਿਹਨਤ ਕਰਕੇ ਚੀਜ਼ਾਂ ਪਾਈਆਂ ਸੀਗੀਆਂ ਤੇ ਅੱਜ ਜਿਹੜੇ ਲੀਡਰ ਨੇ ਉਹ ਇੱਕ ਦੂਜੇ ਤੇ ਕਿਚੜ ਉਛਾਲ ਕੇ ਉਪਲਬਧੀਆਂ ਲੈ ਰਹੇ ਨੇ?
Of course, of course. If you talk about Mayawati ji, ਉਹਨਾਂ ਨੇ ਕਿੰਨਾ ਸੰਘਰਸ਼ ਕੀਤਾ ਸੀ ਉਸ ਟਾਈਮ 'ਚ। ਬੀਬੀਆਂ ਬਾਹਰ ਨਹੀਂ ਨਿਕਲਦੀਆਂ ਸੀਗੀਆਂ ਜਦੋਂ ਸੜਕਾਂ ਤੇ ਸੀਗੀ, ਬੀਬੀਆਂ ਕਿੱਥੇ ਨਿਕਲਦੀਆਂ ਸੀਗੀਆਂ?
ਹੂੰ ਹੂੰ
ਉਹਨਾਂ ਨੂੰ ਅਵੇਅਰਨੈਸ ਹੀ ਨਹੀਂ ਸੀਗੀ।
ਹੂੰ
ਉਹਨੇ ਆਪਣਾ ਜੌਬ ਜਦ ਕਰ ਰਹੇ ਸੀਗੇ, ਉਹ ਸਾਰਾ ਕੁਝ ਛੱਡ ਛੁੱਡ ਕੇ ਜੋ ਵੀ ਪੜ੍ਹਾਈ ਕਰ ਰਹੇ ਸੀਗੇ, ਐਕਟਿਵ ਪੋਲਿਟਿਕਸ ਦੇ ਵਿੱਚ ਪਾਰਟਿਸਿਪੇਟ ਕੀਤਾ। ਕਿਉਂ? ਕਿਉਂਕਿ ਵਿਮਨ, ਉਹਨਾਂ ਨੂੰ ਇੱਕ ਇੱਕ you know message set aside ਕੀਤਾ ਕਿ ਯਾਰ, ਸੈੱਟ ਸੈੱਟ ਕੀਤਾ ਕਿ ਤੁਸੀਂ ਸਾਰੀਆਂ ਜਿਹੜੀਆਂ ਕੀ ਕਹਿੰਦੇ ਨੇ ਬੀਬੀਆਂ ਲੜ ਸਕਦੀਆਂ ਹੋ, ਪੋਲਿਟਿਕਸ ਵਿੱਚ ਆ ਸਕਦੀਆਂ ਹੋ, ਪੜ੍ਹ ਲਿਖ ਸਕਦੀਆਂ ਹੋ, ਅੱਗੇ ਵਧ ਸਕਦੀਆਂ ਹੋ। And there was a person ਜਿਹਦਾ ਤੁਸੀਂ ਨਾਂ ਸੁਣਿਆ ਹੋਣਾ, ਲੈਜੈਂਡ ਕਾਂਸ਼ੀ ਰਾਮ, ਜਿਨ੍ਹਾਂ ਨੇ ਉਹਨਾਂ ਨੂੰ ਮੌਕਾ ਦਿੱਤਾ।
ਹੂੰ
ਉਸ ਟਾਈਮ ਦੇ ਲੀਡਰਸ ਇਹੋ ਜਿਹੇ ਸੀਗੇ ਯਾਰ, ਉਹਨਾਂ ਦੀ ਕਿੰਨੀ ਵੱਡੀ ਦੇਣ ਸੀਗੀ। ਕਾਂਸ਼ੀ ਰਾਮ ਪੂਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਇੱਕ ਕਰਕੇ ਚੱਲਦੇ ਸੀਗੇ। ਉਹਨਾਂ ਨੇ ਬਹੁਜਨ ਸਮਾਜ ਕੀ ਕਿਹਾ?
ਹੂੰ
ਬਹੁਜਨ ਸਮਾਜ ਨੂੰ ਕਿ S C, S T, O B C, minority, ਇਹ ਸਾਰੇ ਬਣ ਕੇ ਪਚਾਸੀ ਪਰਸੈਂਟ ਪਲੱਸ, ਆਪਾਂ ਨੂੰ ਕਿਸੇ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਇਹ ਸਾਰੇ ਨਾ ਸ਼ੂਦਰ।
ਹੂੰ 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 ਸ਼ੁੱਧ।
ਉਹਨਾਂ ਦੇ ਹਿਸਾਬ ਨਾਲ ਕੀ ਹੈ? ਸ਼ੂਦਰ। ਤੇ ਉਹਨਾਂ ਨੇ ਕਿਹਾ, ਸ਼ੂਦਰੋਂ ਇਕੱਠੇ ਹੋ ਜਾਓ ਸਾਰੇ, ਤੁਹਾਡਾ ਰਾਜਪਾਟ ਆ ਜਾਊਗਾ।
ਹੂੰ ਹੂੰ
ਐਂਡ Kanshi Ram ji was very close to Sant Jarnail Singh Bhindranwale ji. ਉਹਨਾਂ ਦਾ ਬਹੁਤ ਪਿਆਰ ਸੀਗਾ ਉਹਨਾਂ ਦੇ ਨਾਲ। ਉਹ ਜਦ ਵੀ ਜਦ ਆਪਣਾ ਮਾਹੌਲ ਖਰਾਬ ਹੋਇਆ ਸੀ, ਚੁਰਾਸੀ ਦੇ ਦੰਗੇ ਹੋਏ ਸੀਗੇ, ਇੰਨਾ ਹਾਲਾਤ ਖਰਾਬ ਹੋਏ ਸੀਗੇ, ਉਸ ਟਾਈਮ ਇੰਨਾ ਮਾੜਾ ਸੀਗਾ, ਜਦ ਵੀ ਉਹ ਇੱਥੇ ਆਉਂਦੇ ਸੀਗੇ ਤੇ ਸੰਤਾਂ ਦੇ ਜਿਹੜੇ ਸਿੰਘ ਸੀਗੇ ਉਸ ਟਾਈਮ ਦੀ ਫੌਜਾਂ ਉਹਨਾਂ ਦੀ ਰੱਖਿਆ ਕਰਦੇ ਸੀਗੇ ਉਹਨਾਂ ਦੇ ਆਲੇ ਦੁਆਲੇ ਕਿ ਤੁਸੀਂ ਆਓ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ ਕਿਉਂਕਿ ਤੁਸੀਂ ਸੱਚਾ ਸਮਾਜ ਦਾ ਕੰਮ ਕਰ ਰਹੇ ਹੋ। ਉਹਨਾਂ ਦਾ ਇੰਨਾ ਪਿਆਰ ਸੀਗਾ, ਉਹਨਾਂ ਦੇ ਬਹੁਤ ਵੱਡੇ ਵੱਡੇ ਸੁਪਨੇ ਸੀਗੇ ਕਿ ਜੋ ਉਹ ਕਹਿੰਦੇ ਸੀਗੇ ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਫੈਨ ਆ। ਕਿਉਂ? ਕਿਉਂਕਿ ਮੇਰੀ ਤਰ੍ਹਾਂ ਉਹ ਵੀ ਅਸੂਲਾਂ ਦਾ ਪੱਕਾ ਬੰਦਾ ਹੈ। ਮੈਂ ਵੀ ਝੁਕਦਾ ਨਹੀਂ ਕਿਸੇ ਦੇ ਅੱਗੇ, ਉਹ ਵੀ ਨਹੀਂ ਝੁਕੇ। ਉਹ ਵੀ ਉਸ ਟਾਈਮ ਦੀ ਹੁਕੂਮਤ ਦੇ ਅੱਗੇ ਝੁਕਿਆ ਨਹੀਂ, ਉਹਨੇ ਮਰਨ ਦਾ ਰਸਤਾ ਮਨਜ਼ੂਰ ਕੀਤਾ। ਮੈਂ ਵੀ ਕਹਿਣਾ ਕਿ ਉਹਦੇ ਨਾਲ ਸਮਝੌਤਾ ਨਹੀਂ ਕਰੂੰਗਾ ਆਪਣੇ ਆਤਮ ਸਨਮਾਨ ਨਾਲ, ਸੈਲਫ ਰਿਸਪੈਕਟ ਨਾਲ, ਡਿਗਨਿਟੀ ਨਾਲ, ਅਸੂਲਾਂ ਨਾਲ। ਮਰਨਾ ਮਨਜ਼ੂਰ ਹੈ, ਝੁਕੂੰਗਾ ਨਹੀਂ। So this was his vision. What was Kanshi Ram? Kanshi Ram ਨੇ ਕਿਹਾ ਮੇਰਾ ਮੈਨੀਫੈਸਟੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਆ। ਅੱਜ ਦੇ ਲੋਕੀ ਕੀ ਕਰ ਰਹੇ ਨੇ? Are you are not giving respect ਜਿਹਦੇ ਜਿਹਦੀ ਇਹ ਅੰਡਰਸਟੈਂਡਿੰਗ ਹੈ, ਜਿਹਨੇ ਇਹ ਕਿਹਾ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਜੇ ਆਪਣੀ ਬਾਣੀ, ਆਪਣੇ ਗ੍ਰੰਥ ਸਾਹਿਬ ਨੂੰ ਤੁਸੀਂ ਮੰਨ ਲੋਗੇ ਨਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ ਹੈ, ਕਿਤੇ ਜਾਣ ਦੀ ਲੋੜ ਨਹੀਂ। ਫਿਰ ਤੁਸੀਂ ਕਿਸੇ ਨੂੰ ਮਾੜਾ ਨਹੀਂ ਬੋਲ ਸਕਦੇ, ਤੁਸੀਂ ਕਿਸੇ ਨੂੰ ਕਾਲਾ, ਕਿਸੇ ਨੂੰ ਭੈੜਾ, ਕਿਸੇ ਨੂੰ ਚੂੜਾ, ਕਿਸੇ ਨੂੰ ਚਮਾਰ ਤੁਸੀਂ ਕਹਿ ਹੀ ਨਹੀਂ ਸਕਦੇ। ਔਰ ਜੇ ਫਿਰ ਵੀ ਕਹਿ ਰਹੇ ਹੋ, ਤੁਸੀਂ ਸਿੱਖ ਨਹੀਂ ਹੋ, ਸਿਰਫ ਚੋਲਾ ਪਾਇਆ, you are ਬਿਗੋਟਸ, ਤੁਸੀਂ ਨਕਲੀ, ਤੁਸੀਂ ਬਹਿਰੂਪੀਏ, ਏਜੰਸੀਆਂ ਦੇ ਵਾੜੇ ਹੋਏ ਕੌਮ ਦੇ ਵਿੱਚੋਂ ਕੌਮ ਨੂੰ ਬਰਬਾਦ ਕਰਨੀ, ਪੰਜਾਬ ਨੂੰ ਬਰਬਾਦ ਕਰਨ ਲਈ, ਜੋ ਅੱਜ ਦਿਨ ਤੱਕ ਪੰਜਾਬ ਤੁਹਾਡੀ ਲੱਤਾਂ ਨਹੀਂ ਲੱਗਣ ਦੇ ਰਿਹਾ ਨਾ, ਲੇਕਿਨ ਇਹੋ ਜਿਹੇ ਲੋਕੀ ਲੱਤਾਂ ਲਾ ਦੇਣਗੇ ਵੰਡ ਪਾ ਕੇ।
ਕੀ ਲੱਗਦਾ ਕਿ ਜਿਸ ਤਰੀਕੇ ਨਾਲ ਇਹਨਾਂ ਦਾ ਇਹ ਬਿਆਨ ਸੀਗਾ ਰਾਜਾ ਵੜਿੰਗ ਦਾ ਇੱਕ, ਤੇ ਉਸ ਤੋਂ ਪਹਿਲਾਂ ਇੱਕ ਹੋਰ ਬਿਆਨ ਦਿੱਤਾ ਸੀਗਾ ਕਿ ਸਾਨੂੰ ਖਾਲਿਸਤਾਨ ਨਹੀਂ ਹਿੰਦੁਸਤਾਨ ਚਾਹੀਦਾ, ਹਾਲਾਂਕਿ ਕਿਸੇ ਨੇ ਕੋਈ ਜ਼ਿਕਰ ਵੀ ਨਹੀਂ ਕੀਤਾ। ਇੱਕ ਮੁੰਡਾ ਉੱਥੇ ਮਨਦੀਪ ਖੜਾ ਹੋਇਆ ਆਜ਼ਾਦ ਤੌਰ ਦੇ ਉੱਤੇ ਉੱਥੇ ਇਲੈਕਸ਼ਨ ਲੜ ਰਿਹਾ, ਕਿਸੇ ਨੇ ਹਜੇ ਤੱਕ ਕਿਸੇ ਨੇ ਕੋਈ ਜ਼ਿਕਰ ਨਹੀਂ ਕੀਤਾ ਕਿ ਅਸੀਂ ਖਾਲਿਸਤਾਨ ਦੀ ਚੋਣ ਲੜ ਰਹੇ ਹਾਂ, ਅਸੀਂ ਫਲਾਣੇ ਦੀ ਚੋਣ ਲੜ ਰਹੇ ਹਾਂ। ਪਰ ਰਾਜਾ ਵੜਿੰਗ ਨੇ ਆਪਣੇ ਕੋਲੋਂ ਇਹ ਗੱਲ ਰੱਖੀ ਮੀਡੀਆ ਦੇ ਵਿੱਚ ਸਾਰੀਆਂ ਥਾਵਾਂ ਦੇ ਉੱਤੇ ਕਿ ਵੀ ਸਾਨੂੰ ਜਿਹੜਾ ਹਿੰਦੁਸਤਾਨ ਚਾਹੀਦਾ, ਖਾਲਿਸਤਾਨ ਨਹੀਂ, ਅਸੀਂ ਸ਼ਾਂਤੀ ਨੂੰ ਪਿਆਰ ਕਰਨ ਵਾਲੇ ਹਾਂ। ਕੀ ਲੱਗਦਾ ਕਿ ਇਸ ਤਰ੍ਹਾਂ ਦੇ ਬਿਆਨ ਕਿਉਂ ਦਿੱਤੇ ਜਾ ਰਹੇ ਨੇ ਵਾਰੀ-ਵਾਰੀ? ਪਹਿਲਾਂ ਬਿਆਨ ਦੇ ਦਿੱਤਾ, ਹੁਣ ਫੇਰ ਇਹ ਬਿਆਨ ਦੇ ਦਿੱਤਾ।
ਪਹਿਲੇ ਇਹਨੂੰ ਪੁੱਛੋ ਹਿੰਦੁਸਤਾਨ ਕੀ ਆ?
ਹੂੰ
What is Hindustan? ਕਿੱਥੋਂ ਲੈ ਕੇ ਆਇਆ ਹਿੰਦੁਸਤਾਨ?
ਹੂੰ
It is Bharat.
ਹੂੰ
It is India. There is nowhere written in the Indian Constitution word Hindustan.
ਹੂੰ
ਸਿੰਪਲੀ ਇਹਨਾਂ ਨੂੰ ਇਹਨਾਂ ਦੇ ਬੇਸਿਕ ਕਨਸੈਪਟ ਕਲੀਅਰ ਨਹੀਂ ਹੈਗੇ। ਜਸਟ because ਕਿ ਤੁਸੀਂ ਦੂਜੇ ਦੀ ਜੋ ਪੁਰਾਣੀ ਸਟੇਟਮੈਂਟਸ ਨੂੰ ਰਿਵਾਈਵ ਕਰਾਉਣ ਲਈ, ਆਪਣੇ ਆਪ ਨੂੰ ਰਾਈਟ ਪ੍ਰੂਵ ਕਰਨ ਲਈ ਤੁਸੀਂ ਇੱਕ ਮਾਹੌਲ ਕ੍ਰੀਏਟ ਕਰਨਾ ਕਿ ਇੱਕ ਪਪੂਲਰ ਪ੍ਰੋਪਾਗੈਂਡਾ ਦੇਣਾ, ਤੁਸੀਂ ਇਹ ਸ਼ੋਅ ਕਰਨਾ ਕਿ ਮੈਂ ਹੀ ਮੈਂ ਹਰ ਜਗ੍ਹਾ ਨਜ਼ਰ ਆਵਾਂ, ਗਰੀਬਾਂ ਦੇ ਵਿੱਚ ਵੀ ਔਰ ਅਦਰ ਕਮਿਊਨਿਟੀ ਦੇ ਵਿੱਚ ਵੀ ਮੈਂ ਹੀ ਮੈਂ ਨਜ਼ਰ ਆਵਾਂ। ਸੋ ਇਸ ਕਰਕੇ ਇਹਨਾਂ ਨੇ ਨੈਰੇਟਿਵ ਲੈ ਕੇ ਆਏ। ਹੋ ਸਕਦਾ ਉਹ ਉਹ ਆਪਣੀ ਪੁਰਾਣੀ ਸਟੇਟਮੈਂਟ ਜੋ ਵੀ ਉਹਨਾਂ ਨੇ ਦਿੱਤੀ ਹੋਈ ਉਸ ਟਾਈਮ, ਕੁਝ ਵੀ ਹੋ ਸਕਦਾ ਨਾ। ਸਮਾਜ ਦੇ ਹਿਸਾਬ ਨਾਲ ਜਦ ਤੁਸੀਂ ਵਿਚਰਦੇ ਹੋ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਵਿਚਰਦੇ ਹੋ, ਤੁਸੀਂ ਗਲਤ ਚੀਜ਼ਾਂ ਦੇਖਦੇ ਹੋ, ਤੁਸੀਂ ਇੰਪਰੂਵ ਕਰਦੇ ਹੋ। ਤੁਹਾਨੂੰ ਇਹ ਲੱਗਦਾ ਕਿ ਯਾਰ ਹੋ ਸਕਦਾ ਹੈ ਉਸ ਟਾਈਮ ਮੈਂ ਸੰਵਿਧਾਨ ਦੇ ਬਾਰੇ ਮਾੜਾ ਕਹਿ ਕੇ ਜਾਂ ਫਿਰ ਗਰੀਬ ਸਮਾਜ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਹੋਏ ਇੱਕ ਪਾਰਟਿਕੂਲਰ ਸਟੇਟਮੈਂਟ ਦੇ ਕੇ, ਹੋ ਸਕਦਾ you wanted to improve, but ਇਹੋ ਜਿਹੀਆਂ ਸਟੇਟਮੈਂਟਾਂ ਜਾਣਬੁੱਝ ਕੇ ਦੇ ਕੇ ਉਹਨਾਂ ਦਾ ਇੱਕ ਵਧ ਰਿਹਾ ਹੋਣਾ ਉੱਥੇ ਰੁਝਾਨ ਲੋਕਾਂ ਦੇ ਵਿੱਚ ਹੈ ਨਾ, ਲੋਕਾਂ ਦੇ ਵਿੱਚ ਲਾਈਮਲਾਈਟ 'ਚ ਉਹ ਆ ਰਹੇ ਹੋਣੇ, ਲੋਕਪ੍ਰਿਯਤਾ ਵਧ ਰਹੀ ਹੋਣੀ, ਉਹਨੂੰ ਘੱਟ ਕਰਨ ਲਈ ਇਹੋ ਜਿਹੇ ਨੈਰੇਟਿਵ ਲੈ ਕੇ ਆਉਣੇ ਔਰ ਲੋਕਾਂ ਦੀ ਜਨਤਾ ਦੇ ਵਿੱਚ ਦੱਸਣਾ ਇਹ ਚੀਜ਼ ਕਿ ਅਸੀਂ ਤਾਂ ਬੜੇ ਹਿਤੈਸ਼ੀ ਹਾਂ, ਹਿਮਾਇਤੀ ਹਾਂ, ਇਹ ਤਾਂ ਖਾਲਿਸਤਾਨ ਦੀ ਗੱਲ ਕਰਦੇ ਨੇ ਤੇ ਅਸੀਂ ਹਿੰਦੁਸਤਾਨ ਦੀ ਗੱਲ ਕਰਦੇ ਨੇ।
ਇੱਕ ਪਾਸੇ ਇਹ ਵੀ ਜ਼ਿਕਰ ਹੋ ਰਿਹਾ ਕਿ ਇੱਕ ਇਹ ਰਾਜਾ ਵੜਿੰਗ ਦੇ ਜਿਹੜੇ ਬਿਆਨ ਨੇ, ਇਹਨਾਂ ਨੂੰ ਇਸ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ ਜਿਵੇਂ ਬੀਜੇਪੀ ਕਹਿ ਰਹੀ ਸੀ ਕਿ ਇਹ ਪਾਪੂਲਰ ਹੋਣ ਵਾਸਤੇ ਕਰਦਾ ਹੈ, ਪਰ ਦੂਜੇ ਪਾਸੇ ਜਿਹੜੇ ਉਹਨਾਂ ਦੇ ਕਾਂਗਰਸ ਲੀਡਰ ਨੇ ਕਈ ਕਹਿ ਰਹੇ ਨੇ ਕਿ ਵੀ ਇਸ ਬਿਆਨ ਦੇ ਨਾਲ ਸਾਨੂੰ ਨੁਕਸਾਨ ਵੀ ਹੈ। ਕੀ ਲੱਗਦਾ ਕਿ ਵੀ ਕਿਸ ਪਾਸੇ ਨੂੰ ਦੇਖਿਆ ਜਾ ਸਕਦਾ ਕਿ ਰਾਜਾ ਵੜਿੰਗ ਪਾਪੂਲਰ ਆਪ ਹੋ ਰਿਹਾ ਜਾਂ ਪਾਰਟੀ ਨੂੰ ਨੁਕਸਾਨ ਹੋ ਰਿਹਾ ਇਸ ਦੇ ਪਿੱਛੇ ਨਾਲ?
ਨਹੀਂ ਨਹੀਂ, ਰਾਜਾ ਵੜਿੰਗ ਕੀ ਪਪੂਲਰ ਹੋਊਗਾ? ਇਹੋ ਜਿਹੀ ਸਟੇਟਮੈਂਟ ਨਾਲ ਕੋਈ ਪਪੂਲਰ ਨਹੀਂ ਹੁੰਦਾ। ਸੋਚ ਸੋਚ ਰਿਹਾ ਹੋਣਾ ਕਿ ਮੈਂ ਲੋਕਾਂ ਦੇ ਵਿੱਚ ਵਿੱਚ ਇਹ ਮੂਰਖਤਾ ਹੈਗੀ ਆ, ਇਹਦੇ ਪਿੱਛੇ ਕੋਈ ਉਹਨਾਂ ਦਾ ਕੋਈ ਇੰਟੈਲੈਕਚੁਅਲ ਲੈਵਲ ਤਾਂ ਹੈ ਨਹੀਂ, ਕੋਈ ਇੰਨਾ ਸਮਾਰਟ ਪੋਲੀਟੀਸ਼ੀਅਨ, ਉਹ ਤਾਂ ਰੱਬ ਦੀ ਮਿਹਰ ਹੋਊਗੀ ਕਿ ਤੁਸੀਂ ਤੁਹਾਡੇ ਤੇ ਕਿਉਂਕਿ ਮਿਲ ਗਏ ਉਹਨਾਂ ਨੂੰ, ਤੁਸੀਂ ਇੰਨੀਆਂ ਸਟਰੋਂਗ ਜ਼ਮੀਰਾਂ ਨਹੀਂ ਸੀਗੀਆਂ, ਵਰਨਾ ਅੱਜ ਸਿੱਖਾਂ ਦੀ ਸਰਕਾਰ ਆਪਣੀ ਹੁੰਦੀ, ਵਰਨਾ ਆਪਾਂ ਨੂੰ ਕਿਸੇ ਦੇ ਕੋਲ ਜਾਣ ਦੀ ਲੋੜ ਨਹੀਂ ਸੀਗੀ। ਜਿੰਨੇ ਕੋ ਆਪਾਂ ਹੈ, ਜੇ ਸਾਡੇ ਵਿੱਚ ਨਹੀਂ ਹੁੰਦਾ, ਆਪਾਂ ਨੂੰ ਕਿਸੇ ਦੇ ਥੱਲੇ ਹੱਥ ਪੈਰ ਜੋੜਨ ਦੀ ਲੋੜ ਨਹੀਂ ਸੀਗੀ। ਇੰਨਾ ਕੋਈ ਇੰਟੈਲੀਜੈਂਟ ਬੰਦਾ ਨਹੀਂ ਹੈਗਾ ਕਿ ਉਹ ਪਪੂਲਰ ਹੋਣ ਲਈ, ਅਕਲ ਹੀ ਨਹੀਂ ਹੈਗੀ ਹੈ ਬੇਸਿਕਲੀ, ਇੰਨਾ ਕੋਈ ਇੰਟੈਲੈਕਟ ਹੀ ਨਹੀਂ ਹੈਗਾ ਕਿ ਤੁਸੀਂ ਇਦਾਂ ਦੀ ਸਟੇਟਮੈਂਟ ਦਿਓ। ਔਰ ਰਹੀ ਗੱਲ ਬੀਜੇਪੀ ਦੀ, ਬੀਜੇਪੀ ਜੋ ਕਹਿ ਰਹੀ ਉਹ ਆਪ ਕੀ ਕਰਦੀ ਹੈ? ਉਹਨਾਂ ਦੀ ਕਿਸੇ ਵੀ ਸਟੇਟਮੈਂਟ ਤੇ ਨਾ ਉਹਨਾਂ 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 ਦਾ ਇੱਥੇ ਪੰਜਾਬ 'ਚ ਕੋਈ ਆਧਾਰ ਤਾਂ ਹੈ ਨਹੀਂ ਵੜਨ ਲਈ। ਤੁਸੀਂ ਕੁਝ ਕਹਿ ਸਕਦੇ ਹੋ ਇਦਾਂ ਦੀ ਹਰਕਤਾਂ? ਔਰ ਜੇ ਤੁਸੀਂ ਉਹਨਾਂ ਦਾ ਪਿਛਲਾ ਪੈਟਰਨ ਦੇਖੋ ਤਾਂ ਉਹਨਾਂ ਨੇ ਆਪ ਵੀ ਪੰਜਾਬ ਲਈ ਘੱਟ ਮਾੜਾ ਨਹੀਂ ਕੀਤਾ ਜੋ ਅੱਜ ਦਿਨ ਤੋਂ ਕਰਦੇ ਆਏ ਨੇ। ਸੋ ਇਹ ਤਾਂ
ਜਿਵੇਂ ਹੁਣ ਕੁੜੀਆਂ ਜਿੱਤ ਕੇ ਆਈਆਂ ਨੇ, ਪੰਜਾਬ ਭਾਰਤ ਦਾ ਨਾਮ ਰੌਸ਼ਨ ਕੀਤਾ, ਹਾਲਾਂਕਿ ਉਹ ਵੀ ਗਰੀਬ ਪਰਿਵਾਰਾਂ ਨਾਲ ਤਾਲੁਕਾਤ ਰੱਖਦੀਆਂ ਨੇ, ਕੀ ਲੱਗਦਾ ਕਿ ਇਹਨਾਂ ਲੀਡਰਾਂ ਦੇ ਮਨਾਂ ਦੇ ਵਿੱਚ ਇੰਨੀ ਕੁੜੱਤਣ ਹੋਵੇ ਕਿ ਉਹ ਕੁੜੀਆਂ ਨੂੰ ਵੀ ਅਜਿਹੇ ਸ਼ਬਦ ਤੱਕ ਜਿਹੜੇ ਉਹਨਾਂ ਨੂੰ ਤਾਂ ਫੀਲ ਹੋਇਆ ਹੋਣਾ ਕਿ ਵੀ ਇਹੋ ਜਿਹੇ ਲੀਡਰ ਨੇ ਸਾਡੇ, ਅਸੀਂ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਹਾਂ ਤੇ ਬਿਆਨ ਕਿਵੇਂ ਦੇ ਦਿੰਦੇ ਆ?
ਭਾਈ ਬਿਲਕੁਲ, ਅੱਜ ਰਾਜਾ ਵੜਿੰਗ ਦੇ ਸਾਹਮਣੇ ਹਰ ਵਿਚਾਰੀ ਮਾੜੀ ਬੀਬੀ, ਗਰੀਬ ਬੀਬੀ ਜਾਂ ਕਾਲੇ ਰੰਗ ਦੀ ਬੀਬੀ ਜਾਂਦੇ ਵਕਤ ਸੋਚੂਗੀ ਕਿ ਪਤਾ ਨਹੀਂ ਕੀ ਕਹੂਗਾ ਮੇਰੇ ਬਾਰੇ। ਹਰ ਬੀਬੀ ਸੋਚੂਗੀ, ਹਰ ਬੱਚੀ ਸੋਚੂਗੀ ਕਿ ਯਾਰ ਇਹਨੇ ਤਾਂ ਸਾਡੀ ਸਟੀਰੀਓਟਾਈਪਿਕ ਆਇਡੈਂਟੀਟੀ ਦਾ ਉਹ ਕਰਤਾ ਪ੍ਰਮਾਣ। ਹਰ ਕੋਈ ਸੋਚੂਗਾ ਕਿ ਇੱਕ ਇੱਕ ਵਾਰੀ ਉਹਨਾਂ ਦੇ ਦਿਮਾਗ 'ਚ ਇੱਕ ਕੰਪਲੈਕਸ ਆ ਜਾਊਗਾ ਇਹਨਾਂ ਦੀ ਹਰਕਤਾਂ ਦੇ ਨਾਲ ਕਿ ਇਹਨਾਂ ਨੇ ਸਾਡੇ ਬਾਰੇ ਇਹੋ ਜਿਹਾ ਕਿਹਾ ਸੀਗਾ। ਹੁਣ ਇਹ ਜਿਹੜਾ ਕੰਪਲੈਕਸ ਇਹਨਾਂ ਨੇ ਕੀਤਾ, ਜਿਹਦੇ ਵਿੱਚ ਇੰਨੀ ਡਿਬੇਟ ਹੋ ਰਹੀ ਹੈ, ਇੰਨਾ ਇੰਨਾ ਇਸ਼ੂ ਪਪੂਲਰ ਅੱਜ ਦੇ ਟਾਈਮ 'ਚ ਹੋ ਗਿਆ, ਇਹਦੇ ਵਿੱਚ ਇੱਕ ਉਹਨਾਂ ਨੇ ਕਰਤਾ ਸੁਸਾਇਟੀ ਦੇ ਵਿੱਚ ਜ਼ਬਰਦਸਤੀ ਦਾ ਇਸ਼ੂ ਲਿਆ ਕੇ ਜ਼ਬਰਦਸਤੀ ਦੀ ਚੀਜ਼ ਪਾਤੀ ਸੁਸਾਇਟੀ ਦੇ ਵਿੱਚ ਕਿ ਹਾਂ ਇਹ ਚੀਜ਼ਾਂ ਵੀ ਐਗਜ਼ਿਸਟ ਕਰਦੀਆਂ ਨੇ, ਇਹੋ ਜਿਹੇ ਰੰਗ ਦੇ ਬੰਦੇ ਇਹੋ ਜਿਹੇ ਹੁੰਦੇ ਨੇ। ਆਫ ਕੋਰਸ ਉਹ ਪਲੇਅਰਸ ਨੇ, ਕੱਲ ਨੂੰ ਕੋਈ ਹੋਰ ਵੀ ਕੁੜੀ ਰਾਮ ਨਾਮ ਰੋਸ਼ਨ ਕਰੂਗੀ, ਜੇ ਉਹਦਾ ਕੁੜੀ ਜਾਂ ਮੁੰਡਾ ਜਾਂ ਕੋਈ ਵੀ ਐਕਸ ਵਾਈ ਜ਼ੀ ਨਾਮ ਰੋਸ਼ਨ ਕਰੂਗਾ, ਜੇ ਉਹਦਾ ਰੰਗ ਥੋੜਾ ਜਿਹਾ ਹੋਇਆ ਪੱਕਾ ਤੇ ਇਹਨਾਂ ਨੇ ਕਹਿਣਾ ਇਹ ਤਾਂ ਪੱਕਾ ਸੁਸਾਇਟੀ ਦੇ ਵਿੱਚ ਮੈਸੇਜ ਆ ਗਿਆ ਜੀ ਸਟੀਰੀਓਟਾਈਪ, ਇਹ ਤਾਂ ਪੱਕਾ ਉਹਨਾਂ ਦਾ ਹੋਊਗਾ। ਉਹਦੇ ਨਾਲ ਫਿਰ ਡਿਸਕ੍ਰਿਮੀਨੇਸ਼ਨ ਹੁੰਦੇ ਲੱਗਣਗੇ। ਵੈਸੇ ਵੀ ਜੇ ਤੁਸੀਂ ਪੱਗ ਪਾਈ ਆ, ਜੇ ਤੁਸੀਂ ਸਿੱਖ ਹੋ, ਵੈਸੇ ਵੀ ਤੁਸੀਂ ਤੁਹਾਡੇ ਨਾਲ ਡਿਸਕ੍ਰਿਮੀਨੇਸ਼ਨ ਹੁੰਦਾ। ਸਿੱਖਾਂ ਦੇ ਨਾਲ ਕਿੱਥੇ ਡਿਸਕ੍ਰਿਮੀਨੇਸ਼ਨ ਨਹੀਂ ਹੁੰਦਾ? ਹਰ ਜਗ੍ਹਾ ਤੇ ਸਾਨੂੰ ਕਿੱਥੇ ਮਾਨ ਸਨਮਾਨ ਮਿਲਦਾ? ਉਹ ਤਾਂ ਅਸੀਂ ਸਾਡਾ ਦਿਲ ਸਾਡੇ ਗੁਰੂਆਂ ਦੀ ਦੇਣ ਇਹੋ ਜਿਹੀ ਹੈਗੀ, ਅਸੀਂ ਲੰਗਰ ਲਾ ਲਾ ਕੇ ਦੂਜਿਆਂ ਦੇ ਲਈ ਸਭ ਕੁਝ ਕੁਰਬਾਨੀਆਂ ਦਿੰਦੇ ਹਾਂ, ਕਿਉਂਕਿ ਸਿਖਲਾਈ ਹੈ ਨਾ, ਆਪਣੇ ਲਈ ਜਨਮ ਨਹੀਂ ਹੋਇਆ ਸਾਡਾ, ਸਾਡੀ ਕੌਮ ਹੋਇਆ ਹੀ ਦੂਜਿਆਂ ਲਈ ਹੈ। ਇਹ ਤਾਂ ਸਾਡੇ ਅੰਦਰ ਫੀਲਿੰਗਸ ਹੈਗੀਆਂ ਤੇ ਉਹ ਤਾਂ ਫਿਰ ਇਹੋ ਜਿਹੀਆਂ ਚੀਜ਼ਾਂ ਹੋਰ ਪੈਨੀਟ੍ਰੇਟ ਕਰਨਗੇ ਲੋਕਾਂ
ਦੇ ਲੋਕ ਕੀ ਸੋਚਣ? ਹੁਣ ਉੱਥੇ ਕਾਂਗਰਸ ਵੀ ਪਾਰਟਿਸਿਪੇਟ ਕਰ ਰਹੀ ਹੈ, ਅਕਾਲੀ ਦਲ ਵੀ ਹੈਗਾ, ਆਜ਼ਾਦ ਤੌਰ ਤੇ ਵੀ ਉੱਤੇ ਕਈ ਖੜੇ ਹੋਏ ਨੇ, ਆਮ ਆਦਮੀ ਪਾਰਟੀ ਤਾਂ ਭੂਮਿਕਾ ਨਿਭਾਈ ਰਹੀ ਹੈ।
ਰਾਜਾ ਵੜਿੰਗ ਦੇ ਬਿਆਨ ਨਾਲ ਪਾਰਟੀ ਨੂੰ ਨੁਕਸਾਨ ਹੋਣਾ ਚਾਹੀਦਾ ਫਿਰ, ਜਾਂ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਤੁਹਾਨੂੰ ਕਿਹੜਾ ਲੀਡਰ ਚਾਹੀਦਾ ਜਿਹੜਾ ਤੁਹਾਡੀ ਆਵਾਜ਼ ਚੁੱਕੇ, ਜਿਹੜਾ ਤੁਹਾਡੇ ਹਲਕੇ ਦੇ ਕੰਮ ਕਰ ਸਕੇ?
ਨਹੀਂ, ਆਫ ਕੋਰਸ ਨੁਕਸਾਨ ਤਾਂ ਹੋਊਗਾ ਇਸ ਚੀਜ਼ ਦਾ ਕਿ ਇੱਕ ਇਹ ਐਗਜ਼ਾਮਪਲ ਸੈੱਟ ਕਰਤੀ ਯਾਰ, ਉੱਥੇ ਦਾ ਨਾ ਲੋਕੀ ਹੁਣ ਐਮਬੈਰਸ ਫੀਲ ਕਰਨਗੇ। ਮੇਰੀ ਵੀ ਗੱਲ ਹੋਈ ਬਹੁਤ ਲੋਕਾਂ ਦੇ ਨਾਲ, ਉਹਨਾਂ ਦੇ ਅੰਦਰ ਨਾ ਠੇਸ ਲੱਗੀ ਹੈ ਦੂਰ ਤੱਕ। ਇਦਾਂ ਨਹੀਂ ਵੀਡੀਓ ਵਾਇਰਲ ਹੋਈ, ਉਹ ਕੋਈ ਮੀਡੀਆ ਨੇ ਵਾਇਰਲ ਨਹੀਂ ਕੀਤੀ, ਉਹ ਆਮ ਲੋਕਾਂ ਨੇ ਉੱਥੇ ਬੈਠੇ ਜਿਨ੍ਹਾਂ ਦੀ ਫੀਲਿੰਗਸ ਹਰਟ ਹੋਈ ਉਹਨਾਂ ਨੇ ਕੀਤੀ ਹੈ। ਉਹਨਾਂ ਨੂੰ ਵੀ ਦੂਜੇ ਲੋਕਾਂ ਦੇ ਸਾਹਮਣੇ ਜਾਣ ਨੂੰ ਨਾ ਸ਼ਰਮ ਆਊਗੀ ਹੁਣ ਕਿ ਯਾਰ ਸਾਡੀ ਨਾ ਆਇਡੈਂਟੀਟੀ ਦੇ ਬਾਰੇ ਇਹ ਇਹ ਕੀਤਾ, ਇਹ ਡੀਪ ਰੂਟਡ ਹੈ, ਇਹਨੂੰ ਹਲਕੇ 'ਚ ਨਾ ਲਾਓ। ਇਹਨੂੰ ਇਹ ਹਲਕੇ ਵਿੱਚ ਸਟੇਟਮੈਂਟ ਦੇਤੀ, ਮਾਫੀ ਮੰਗ ਲਈ, ਇੰਨਾ ਸਿਸਟਮ ਨਹੀਂ ਹੈਗਾ। ਇਹ ਡੀਪ ਰੂਟਡ ਉਹਨਾਂ ਨੂੰ ਹਿੱਟ ਕਰੂਗਾ। ਕਿਤੇ ਵੀ ਉਹ ਜਾਣਗੇ ਨਾ ਲੋਕੀ, ਉਹਨਾਂ ਨੂੰ ਅੱਗੇ ਹੀ ਇੰਨਾ ਮਾੜਾ ਹਾਲ ਹੈ ਪਿੰਡਾਂ ਦੇ ਵਿੱਚ, ਉਹਨਾਂ ਨੂੰ ਉਸੇ ਨਜ਼ਰੀਏ ਨਾਲ ਦੇਖਣਗੇ। ਹੁਣ ਜਿਹੜੀਆਂ ਲੇਅਰ ਮਰਜ ਹੋਣੀਆਂ ਸੀ ਨਾ, ਉਹਨਾਂ ਨੇ ਇਹਨਾਂ ਨੂੰ ਫਿਰ ਚਿੰਗਾਰੀ ਲਾਤੀ, ਫਿਰ ਉੱਠ ਗਈਆਂ। ਸੋ ਇਹ ਬਹੁਤ ਨਿੰਦਨੀ ਗੱਲ ਹੈਗੀ ਆ, ਇਹਨੇ ਦਾ ਇੰਪੈਕਟ ਪਊਗਾ, ਸੌ ਪਰਸੈਂਟ ਪਊਗਾ। ਔਰ ਉੱਥੇ ਦੀ ਜਨਤਾ ਨੂੰ ਦੇਖੋ, ਅਸੀਂ ਤਾਂ ਦੂਰੋਂ ਹੀ ਕਹਿ ਸਕਦੇ ਹਾਂ ਕਿ ਕੀ ਹੋਊਗਾ, ਬਟ ਉੱਥੇ ਦੀ ਜਨਤਾ ਨੇ ਸੋਚਣਾ ਤਰਨ ਤਾਰਨ ਦਾ ਆਪਣਾ ਅੱਛਾ ਚੀਜ਼। ਦੇਖੋ ਪਾਰਟੀਆਂ ਕੀ ਕਰਦੀਆਂ, ਉਹਨਾਂ ਦਾ ਤਾਂ ਇੱਕ ਹੈਗਾ ਕਿ ਸੀਟ ਆਈ ਤਾਂ ਆਪਾਂ ਜਿੱਤ ਲਈਏ।
ਹੂੰ
ਜਿਹੜਾ ਵੀ ਕੋਈ ਬੰਦਾ ਹੋਊਗਾ ਅੱਜ ਤੁਹਾਡੇ ਸਾਹਮਣੇ ਹੱਥ ਜੋੜੂਗਾ, ਫਿਰ ਪੂਰਾ ਸਮਾਜ ਪੰਜ ਸਾਲ ਉਹਨਾਂ ਦੇ ਪਿੱਛੇ ਹੱਥ ਜੋੜਦਾ ਫਿਰੂਗਾ। ਇਹ ਉਹਨਾਂ ਦੀ ਜਨਤਾ ਨੂੰ ਸੋਚਣਾ ਕਿਹਨੂੰ ਵੋਟ ਦੇਣਾ। ਉੱਥੇ ਦੀ ਜਨਤਾ ਦਾ ਰਾਈਟ ਡਿਸੀਜਨ ਹੋਣਾ ਚਾਹੀਦਾ। ਉਹਦੇ ਕੰਮ ਦੇਖੋ, ਉਹਨਾਂ ਦੇ ਵਾਅਦੇ ਦੇਖੋ, ਉਹਨਾਂ ਦਾ ਚਲਨ ਦੇਖੋ ਕਿੰਨਾ ਪ੍ਰੋਮਿਸਿੰਗ ਹੈਗਾ। ਕਿਆ ਤੁਹਾਡੇ ਲੋਕਲ ਜੋ ਬੰਦਾ ਉੱਥੇ ਦਾ ਖੜਿਆ ਉਹਨੇ ਕਿੰਨਾ ਕੁ ਕੰਮ ਕੀਤਾ ਔਰ ਕਿੰਨਾ ਕੰਮ ਉਹ ਅੱਗੇ ਜਾ ਕੇ ਕਰੇਗਾ, ਤੁਹਾਨੂੰ ਕਿੰਨਾ ਫੇਥ ਹੈ। That is your instinct and gut. ਇਹ ਉੱਤੇ ਜਾਓ।
ਮਤਲਬ ਕੱਲ ਨੂੰ ਤੁਹਾਨੂੰ ਇਹੋ ਜਿਹੇ ਸ਼ਬਦ ਨਾ ਸੁਣਨੇ ਪੈਣ, ਤੁਹਾਨੂੰ ਬੰਦੇ ਦੀ ਪਰਖ ਹੋਣੀ
ਆਫ ਕੋਰਸ, ਆਫ ਕੋਰਸ ਪਰਖ ਹੋਣੀ ਚਾਹੀਦੀ, ਬਿਲਕੁਲ ਬਿਲਕੁਲ, ਇਹ ਤਾਂ ਹੈ ਹੀ ਆ।
ਬਿਲਕੁਲ, ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ। ਡਾਕਟਰ ਰੀਤੂ ਸਾਡੇ ਨਾਲ ਸੀਗੇ, ਤਾਂ ਅਸੀਂ ਗੱਲਬਾਤ ਕੀਤੀ ਹੈ ਰਾਜਾ ਵੜਿੰਗ ਨੇ ਜਿਹੜਾ ਬਿਆਨ ਦਿੱਤਾ ਸੀਗਾ ਉਸ ਬਿਆਨ ਦੇ ਉੱਤੇ ਚਰਚਾ ਹੋਈ ਹੈ। ਤਾਂ ਇਹਨਾਂ ਨੇ ਖਾਸ ਤੌਰ ਦੇ ਉੱਤੇ ਕਿਹਾ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਬਿਆਨ ਇਹ ਨਹੀਂ ਦੇਣਾ ਚਾਹੀਦਾ ਸੀਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰੇ ਸਹਿਯੋਗ ਦੇ ਸੀ ਨੀਰਜ, ਧੰਨਵਾਦ।